ਜੀ, ਤੁਹਾਡਾ ਮੈਂ ਰੋਜ਼ ਵਲੌਗ ਦੇਖਦੀ ਆ, ਬਹੁਤ ਵਧੀਆ ਲੱਗਦਾ ਹੈ ਐਂਡ ਮੈਂ ਤੁਹਾਡੇ ਉਹ ਖਾਧੇ ਗੋਲ ਗੱਪੇ ਵੀ ਐ ਇੰਡੀਆ ਵਾਲਾ ਸੇਮ ਟੇਸਟ ਆ। ਬਹੁਤ ਵਧੀਆ ਲੱਗੇ, ਹਾਂਜੀ, ਬਹੁਤ ਵਧੀਆ।
ਅੱਛਾ, ਸਵਾਦ ਲੱਗੇ? ਮੈਂ ਹੈ ਨਹੀਂ ਸੀ ਨਾ ਉਦੋਂ, ਹਨਾ?
ਹਾਂਜੀ, ਤੁਸੀਂ ਹੈ ਨਹੀਂ ਸੀ, ਮੈਂ ਦੁਬਾਰਾ ਮਿਲਣ ਆਈ ਤੁਹਾਡੇ ਨੂੰ।
ਹਾਏ, thank you, thank you.
ਹਾਂਜੀ, ਮੈਂ ਕੱਲ ਰਾਤੀ ਇੰਡੀਆ ਤੋਂ ਆਈ ਹਾਂ, ਸਪੈਸ਼ਲ ਤੁਹਾਡੇ ਕੋਲ ਆਈ ਹਾਂ।
ਹਾਏ, thank you, thank you.
ਹਾਂਜੀ, ਇਹਨਾਂ ਨੇ ਕਿਹਾ ਸੀਗਾ, ਹਾਂ, ਮੈਂ ਇਹਨਾਂ ਨੂੰ ਕਿਹਾ ਸੀਗਾ ਜਦੋਂ ਮੈਂ ਤੁਹਾਡੇ ਕੋਲ ਆਈ, ਮੈਂ ਉਹਨਾਂ ਨੂੰ ਪਹਿਲਾਂ ਨਹੀਂ ਘਰੇ ਨਹੀਂ ਕਿਹਾ, ਨਾਲ ਮੇਰਾ ਬੈਗ ਵੀ ਨਾਲ ਹੀ ਆ।
ਇਹਨਾਂ ਨੇ ਕਹਿਤਾ ਸੀਗਾ ਮੈਂ ਇਹਨਾਂ ਦੀ ਬਹੁਤ ਵੱਡੀ ਫੈਨ ਆ, ਮੈਂ ਕਿਹਾ ਚੱਲ ਫਿਰ ਸ਼ਾਮਾਂ ਨੂੰ ਹਾਏ। ਹਾਏ, thank you. ਜਾਂ ਇੰਨੇ ਮਤਲਬ ਕਿ ਪਿਆਰ ਮਿਲਦਾ ਨਾ, ਫਿਰ ਐ ਹੋ ਜਾਂਦਾ ਵੀ ਬਸ ਮੈਂ ਨਹੀਂ ਕੁਝ ਕਹਿ ਸਕਦੀ।
ਹਾਂ,
ਇੰਨੇ ਕਹੂੰਗੀ ਬਹੁਤ ਧੰਨਵਾਦ, ਏਦਾਂ ਹੀ ਪਲੀਜ਼ ਪਿਆਰ ਕਰਦੇ ਰਹੋ ਸਾਨੂੰ।
ਹਾਂਜੀ, ਹਾਂ, ਹਾਂਜੀ, thank you.
ਤੇ ਹੋਰ ਕੁਝ ਕਹਿਣਾ ਦਿਲ 'ਚ ਹੈ ਹੋਵੇ ਕੁਝ?
ਨਹੀਂ ਬਸ, ਨਹੀਂ ਬਸ, ਤੁਹਾਡੇ ਲਈ ਬਹੁਤ ਪਿਆਰ ਆ।
Thank you, thank you. ਮੈਂ YouTube ਤੇ ਪਾਉਂਗੀ ਵਲੌਗ, ਠੀਕ ਹੈ?
ਹਾਂ।
ਮਲੇਸ਼ੀਆ ਵਿੱਚ ਬਾਈ ਦੇ ਕੋਲ ਗੋਲਗੱਪੇ ਖਾਣ ਜ਼ਰੂਰ ਆਓ, ਬਹੁਤ ਟੇਸਟੀ ਗੋਲਗੱਪੇ ਆ। ਇਹ ਚਾਟ ਵੀ, ਭੱਲੇ ਵੀ, ਸਭ ਕੁਝ ਰੱਖਦੇ ਆ, ਇਹਨਾਂ ਕੋਲ ਜ਼ਰੂਰ ਆਓ।
ਠੀਕ ਹੈ ਜੀ, ਤੁਹਾਨੂੰ ਕਿੱਦਾਂ ਲੱਗੇ? ਇੰਡੀਆ ਵਾਂਗੂ ਆਇਆ ਟੇਸਟ?
ਮੈਂ ਖਾਧੇ, ਮੈਨੂੰ ਬਹੁਤ ਟੇਸਟੀ, ਬਹੁਤ ਟੇਸਟੀ ਲੱਗੇ, ਬਹੁਤ ਜ਼ਿਆਦਾ ਟੇਸਟੀ, ਬਹੁਤ ਜ਼ਿਆਦਾ।
ਆਇਆ ਨਹੀਂ ਯਾਰ, ਇੰਡੀਆ ਵਾਂਗੂ ਹੀ ਲੱਗਿਆ ਬਿਲਕੁਲ।
ਕਰਾਰੇ ਕਰਾਰੇ ਯਾਰ, ਮੂੰਹ ਕਰਾਰਾ ਹੋ ਗਿਆ।
ਮੂੰਹ ਕਰਾਰਾ ਹੋ ਗਿਆ। ਆਪਣੀ ਵੀਡੀਓ ਦੇਖਦੇ ਆ ਨਾ, ਤੁਹਾਨੂੰ ਕਿੱਦਾਂ ਲੱਗਦੀ ਆਪਣੀ ਵੀਡੀਓ?
ਮੈਨੂੰ ਬਹੁਤ ਵਧੀਆ ਲੱਗਦੀ ਆ ਤੁਹਾਡੀਆਂ ਵੀਡੀਓ ਦੀਦੀ, ਮੈਂ ਦੇਖਦੀ ਰਹਿੰਦੀ, ਹਮੇਸ਼ਾ ਹੀ ਦੇਖਦੀ ਆ ਮੈਂ।
Thank you, thank you. ਕੱਲ ਵਲੌਗ ਪਾਉਂਗੇ, ਉਹ ਚਾਹੋਗੇ ਤੁਸੀਂ, ਠੀਕ ਆ? Okay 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 okay.
ਅਸੀਂ ਤਾਂ ਤੁਹਾਡੇ ਪੈਸੇ ਵੀ ਨਹੀਂ ਦਿੱਤੇ ਹੈਗੇ,
ਮੈਨੂੰ ਵੀ ਨਹੀਂ ਯਾਦ,
ਸਾਨੂੰ ਤਾਂ ਪੈਸੇ ਵੀ ਨਹੀਂ ਚੇਤਾ ਰਿਹਾ।
ਮੈਨੂੰ ਵੀ ਨਹੀਂ ਯਾਦ, ਸਹੀ ਕਹਿੰਨੀ। ਚਲੋ ਕੋਈ ਗੱਲ ਨਹੀਂ, ਲੈ ਦੱਸ, ਕੋਈ ਚੱਕਰ ਨਹੀਂ।
ਇਹ ਤਾਂ ਹਾਏ ਦੀਦੀ, ਮੈਨੂੰ ਇਹਨੇ ਤਾਂ ਹੁਣ ਯਾਦ ਕਰਾਇਆ।
ਹਾਏ ਰੱਬਾ ਮੇਰਿਆ, ਮਿਹਨਤ ਕਰਦੇ ਹੋ ਬਸ ਸਾਨੂੰ ਯਾਦ ਨਹੀਂ ਸੀ, ਸਾਨੂੰ ਵੀ ਨਹੀਂ ਸੀ ਯਾਦ।
ਨਹੀਂ, ਮੈਨੂੰ ਵੀ ਨਹੀਂ ਪਤਾ ਸੀਗਾ।
ਨਹੀਂ ਨਹੀਂ, ਯਾਦ ਨਹੀਂ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ ਹੈਗੀ।
ਤੁਹਾਡੀ ਮਿਹਨਤ ਆ ਦੀਦੀ। ਮੈਂ ਤਾਂ ਟੈਨਸ਼ਨ ਹੀ ਪੈ ਗਈ, ਮੈਂ ਕਿਹਾ ਚੇਤਾ ਹੀ ਨਹੀਂ ਰਿਹਾ ਪੈਸੇ ਦੇਣਾ।
ਲੈ ਦੱਸ, ਮੈਂ ਕੀ ਕਹਾਂ, ਮੁੜੀ ਆਉਂਦੀ ਆ ਵਾਪਸ ਮੈਂ ਤਾਂ।
ਦੀਦੀ ਸਾਨੂੰ ਚਾਅ ਹੀ ਇੰਨਾ ਚੜ ਗਿਆ ਸੀ ਤੁਹਾਨੂੰ ਦੇਖ ਕੇ।
ਨਹੀਂ ਨਹੀਂ, ਕੋਈ ਚੱਕਰ ਨਹੀਂ, ਰਹਿ ਵੀ ਜਾਂਦੇ ਤਾਂ ਕੋਈ ਗੱਲ ਨਹੀਂ ਸੀਗੀ। ਮੈਂ ਆਪੇ ਸਮਝਦਾਰ ਇੰਨੀ ਵੀ ਬੰਦੇ ਨਹੀਂ ਪਤਾ ਲੱਗਦਾ, ਕੋਈ ਚੱਕਰ ਨਹੀਂ ਹੈਗਾ।
ਨਹੀਂ ਦੀਦੀ ਨਹੀਂ, ਕੋਈ ਗੱਲ ਨੀ। ਤੁਸੀਂ ਵੀ ਦੀਦੀ ਸਾਰਾ ਦਿਨ ਮਿਹਨਤ ਕਰਦੇ ਆ, ਏਦਾਂ ਦੀ ਕੋਈ ਗੱਲ ਨਹੀਂ।
ਨਹੀਂ ਨਹੀਂ,
ਤੁਹਾਨੂੰ ਪਤਾ ਮਿਹਨਤ ਦਾ, ਸਾਨੂੰ ਵੀ ਪਤਾ ਮਿਹਨਤ ਕੀ ਹੁੰਦੀ ਹੈ।
ਹਾਂਜੀ ਹਾਂਜੀ, ਬਾਕੀ thank you ਹੈ ਨਾ, Thank you ਭੈਣ, thank you.
ਚੰਗਾ ਦੀਦੀ, ਕੋਈ ਗੱਲ ਨਹੀਂ, ਹੋਰ ਨੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਵੀ।
Okay, ਹਾਂਜੀ ਹਾਂਜੀ, ਓਕੇ ਓਕੇ, ਬਾਏ। ਮੈਨੂੰ ਵੀ ਨਹੀਂ ਸੀ ਯਾਦ ਹੈ ਨਾ ਗੁਰਮੀਤ, ਜੇ ਸਾਨੂੰ ਕੋਈ ਪਿਆਰ ਕਰਦਾ ਨਾ, ਉਦੋਂ ਕਈ ਵਾਰ ਹੋਇਆ ਨਾ ਗੁਰਮੀਤ ਆਪਣੇ ਨਾਲ ਨਾ, ਆਪਣੇ ਨਹੀਂ ਹੈ ਨਾ, ਇਹ ਹੋਇਆ ਨਾ ਆਪਾਂ ਪਹਿਲਾਂ ਵੀ ਹੋਈ ਇਹ ਚੀਜ਼, ਦਿਮਾਗ 'ਚ ਵੀ ਨਹੀਂ ਹੁੰਦੀ, ਜਦੋਂ ਬੰਦੇ ਦੇਖ ਕੇ ਆਪਾਂ ਉਦੋਂ ਹੀ ਯਾਦ ਆਇਆ।
ਹੋ ਜਾਂਦਾ ਕਈ ਵਾਰੀ। ਆਹੋ। ਬਾਕੀ ਪਤਾ ਕੀ ਗੱਲ ਆ, ਏਦਾਂ ਪਿਆਰ ਮਿਲਦਾ ਵਾ, ਫਿਰ ਕਿਹਾ ਨਹੀਂ ਜਾਂਦਾ।
ਸਹੀ ਗੱਲ।
ਆਜੋ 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 ਆਜੋ, ਕੋਈ ਗੱਲ ਨਹੀਂ,
ਹਾਂਜੀ,
ਆਇਓ ਬਾਹਰ ਆਇਓ।
ਆਜੋ ਆਜੋ,
ਮੇਰੇ ਵਾਲੇ ਫੋਨ ਤੇ ਆਇਓ ਦੀਦੀ।
ਕਰਾਓ ਕਰਾਓ।
ਕਰਾਓ ਕਰਾਓ, ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ? ਬਹੁਤ ਵਧੀਆ ਗੋਲ ਗੱਪੇ ਖਵਾਉਂਦੇ ਨੇ ਭੈਣ ਭਰਾ।
ਇਹ ਵਲੌਗ ਆਪਣਾ। Thank you.
ਜ਼ਰੂਰ ਆਇਓ ਤੇ ਮਲੇਸ਼ੀਆ ਦੇ ਗੋਲ ਗੱਪੇ ਖਾਂਦੇ ਆ।
ਹਾਂਜੀ ਹਾਂਜੀ।
ਆ ਲਓ, ਮੇਰੇ ਵਾਲੇ ਫੋਨ ਤੇ ਬਣਾ ਜਣੀ ਨੂੰ
ਲਓ ਜੀ, ਵੀਰੇ ਹੁਣੀ ਆਏ ਨੇ ਗੁਰਮੀਤ ਨਾਲ ਫੋਟੋ ਕਰਾਉਣ ਲਈ।
ਫੋਨ ਕੱਟੋ ਉਧਰ ਵਗ ਗਏ। ਦੀਦੀ ਤੁਸੀਂ ਆਇਓ ਇੱਕ ਮਿੰਟ। ਆਇਓ ਆਇਓ ਆਇਓ, ਤੁਸੀਂ ਵੀ ਆਇਓ।
ਮੈਂ ਵੀ ਆਵਾਂ? ਅੱਛਾ, ਆ ਲਓ ਫਿਰ ਵਲੌਗਿੰਗ ਵੀ ਕਰਦੇ ਆ।
ਫੜਦਾ ਰਹੋ।
ਨਾਲ ਇੱਕ ਪਾਸੇ ਐਂ ਬਲੌਕ ਕਰ ਲਈ ਤੇ ਇੱਕ ਪਾਸੇ ਐਂ ਬਲੌਕ।
ਇੱਕ ਹੋਰ ਅਸੀਂ ਪਹਿਲਾਂ ਵੀ ਆਏ ਆ, ਪਰ ਉਦੋਂ ਵੀਰਾ ਨਹੀਂ ਮਿਲਿਆ। ਭਾਈ ਦਾ ਮਿੰਟੋ।
ਭਾਈ
Thank you, thank you.
ਕੰਮ ਕਾਰ
ਇਹ ਵੀ ਆਪਣੇ ਸਾਰੇ ਭਰਾ ਇੱਥੇ ਮਲੇਸ਼ੀਆ 'ਚ ਕੰਮ ਕਰਨ ਆਏ ਹੋਏ ਨੇ। ਸੋ ਬਹੁਤ ਵਧੀਆ ਨੇ, ਆਪਣੇ ਕੋਲ ਬਹੁਤ ਟਾਈਮ ਦੇ ਪਹਿਲਾਂ ਵੀ ਆਏ ਆ, ਮਤਲਬ ਕਿ ਆ ਰਹੇ ਨੇ ਪਹਿਲਾਂ ਤੋਂ। ਸੌਰੀ ਸੌਰੀ, ਗੋਲਗੱਪੇ ਖਾਣੇ ਆ ਨਾ? ਅੱਛਾ, ਉਧਰ ਪਿੱਛੇ ਕਸਟਮਰ ਆ ਗੁਰਮੀਤ। ਚਲੋ ਜੀ,
ਬਹੁਤ ਬਹੁਤ ਘੈਂਟ ਗੋਲ ਗੱਪੇ, ਬਹੁਤ ਬਹੁਤ ਮਜ਼ਾ ਆ ਗਿਆ।
thank you ਵੀਰੇ, thank you. ਤੁਸੀਂ YouTube ਤੇ ਬਲੌਗ ਨਹੀਂ ਦੇਖਦੇ?
ਦੇਖਦੇ ਆਂ ਜੀ, ਦੇਖਦੇ ਆਂ।
ਕੀਤਾ ਚੈਨਲ ਸਬਸਕ੍ਰਾਈਬ? ਜੇ ਹੁਣ ਮੈਂ ਚੈੱਕ ਕਰ ਲਿਆ, ਜੇ ਨਾ ਹੋਇਆ।
ਹਾਂਜੀ ਹਾਂਜੀ। ਨਹੀਂ ਨਹੀਂ, ਆ ਮੇਰਾ ਫੋਨ ਆ ਗਿਆ ਜੀ।
ਠੀਕ ਹੈ, ਠੀਕ ਹੈ, thank you ਵੀਰੇ, thank you, ਬਹੁਤ ਧੰਨਵਾਦ ਤੁਹਾਡਾ।
ਤੁਹਾਨੂੰ ਸਾਰ ਦੀਆਂ ਵੀ ਵਧਾਈਆਂ ਹੋਣ ਜੀ।
ਹਾਂਜੀ ਹਾਂਜੀ, ਤੁਹਾਨੂੰ ਸਵਾ ਵਧਾਈਆਂ ਵੀਰੇ।
ਆ ਗਿਆ ਗੁਰਮੀਤ।
ਸਹੀ ਗੱਲ ਹੈ, ਸਹੀ ਗੱਲ ਆ। ਓਕੇ ਵੀਰੇ, ਬਾਏ, thank you.
Okay ਜੀ।
ਜਰੂਰ ਜਰੂਰ ਵੀਰੇ, ਜਰੂਰ। ਓਕੇ, ਹਾਂਜੀ,
ਬਹੁਤ ਹੈ ਜੀ, ਰੱਬ ਗੋਡ ਬਲੈਸ ਜੀ, ਤਰੱਕੀਆਂ ਬਖਸ਼ੇ।
Thank you ਵੀਰੇ। ਚੰਗਾ ਇਨਸਾਨ ਹੀ ਚੰਗੀਆਂ ਦੁਆਵਾਂ ਦਿੰਦਾ ਹੁੰਦਾ। Thank you ਵੀਰੇ, ਓਕੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ ਜਾਣੇ? I hope ਤੁਸੀਂ ਸਾਰੇ ਜਾਣੇ ਬਹੁਤ ਵਧੀਆ ਤੇ ਬਹੁਤ ਘੈਂਟ ਹੋਵੋਗੇ। ਤੇ ਜਿੱਦਾਂ ਕਿ ਤੁਸੀਂ ਪਿੱਛੇ ਆਪਣਾ ਬਲੌਗ ਦੇਖਿਆ ਵਾ, ਉਹ ਹੈਗਾ ਆਪਣਾ ਰਾਤ ਦਾ। ਅੱਜ ਹੈਗਾ, ਓ ਮਾਈ ਗੋਡ, ਮੈਂ ਤੌਲੀਆ ਇਹਦੇ ਤੇ ਪਾਤਾ। ਅੱਜ ਹੈਗਾ ਬਲੌਗ ਦਾ ਦੂਜਾ ਦਿਨ, ਠੀਕ ਹੈ ਜੀ। ਅੱਜ ਹੈਗਾ ਬਲੌਗ ਦਾ ਦੂਸਰਾ ਦਿਨ ਤੇ ਤੁਸੀਂ ਦੇਖਿਆ ਕਿ ਆਪਾਂ ਨੂੰ ਕਿੰਨਾ ਪਿਆਰ ਮਿਲਦਾ ਵਾ, ਤੇ ਇਸ ਪਿਆਰ ਨੂੰ ਕਮਾਉਣ ਲਈ ਪਤਾ ਨਹੀਂ ਬੰਦਾ ਕਿੰਨੀ ਕੁ ਮਿਹਨਤ ਕਰਦਾ ਹਨਾ। ਠੀਕ ਹੈ, ਇਹ ਇਦਾਂ ਹੀ ਨਹੀਂ ਮਿਲ ਜਾਂਦਾ ਸੌਖਾ ਹੀ। ਸੋ ਸਪੈਸ਼ਲੀ ਨਾ ਮੈਨੂੰ ਬਹੁਤ, ਜਾਣੀ ਕਿ ਮੈਂ ਕਦੇ ਨਹੀਂ ਸੋਚਿਆ ਵੀ ਮੈਨੂੰ ਮੇਰੀਆਂ ਭੈਣਾਂ, ਸਪੈਸ਼ਲੀ ਕੁੜੀਆਂ, ਮੈਨੂੰ ਇੰਨੇ ਪਿਆਰੇ ਪਿਆਰੇ ਕਮੈਂਟ ਕਰਨਗੀਆਂ ਹਨਾ। ਮੈਂ ਇਹ ਕਦੇ ਨਹੀਂ ਸੋਚਿਆ ਵੀ ਇੰਨੀ ਸਪੋਰਟ ਕਰਨਗੀਆਂ। ਤੇ ਮੁੰਡੇ ਉਲਟਾ ਇਹਦੇ ਕੁਛ ਕੁ ਇੱਕ ਦੋ ਕੁ ਜਾਣੇ ਇਦਾਂ ਦੇ ਨੇ ਕਿ ਮੁੰਡੇ ਦੇ ਨਾਮ ਤੇ ਆਈਡੀ ਆ, ਮਤਲਬ ਕਿ, ਤੇ ਉਹ ਯਾਨੀ ਕਿ ਕੁਛ ਨਾ ਕੁਛ, ਚਲੋ ਉਹ ਤਾਂ ਹੁਣ ਉਹਨਾਂ ਨੇ ਲਿਖਣਾ ਹੀ, ਆਪਾਂ ਨੂੰ ਪਤਾ, ਆਪਾਂ ਸੋਸ਼ਲ ਮੀਡੀਆ ਤੇ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਹਨਾ, ਜਿੱਦਾਂ ਦੇ ਅਗਲੇ ਸੋਚ ਚਲੋ ਉਦਾਂ ਯੂਜ਼ ਕਰ ਲੈਂਦਾ, ਉਹ ਆਪਾਂ ਨੂੰ ਕੋਈ ਨਹੀਂ। ਬਟ ਇੰਨਾ ਪਿਆਰ ਮਿਲ ਰਿਹਾ ਨਾ, ਮਤਲਬ ਕਿ ਸਾਰਿਆਂ ਵੱਲੋਂ ਹਨਾ। ਬਾਤ ਕਿੱਥੇ ਰੱਖਦੀ ਹਾਂ, ਸਿਵਾਏ ਇੱਕ ਦੋ ਨੂੰ ਛੱਡ ਕੇ, ਠੀਕ ਹੈ ਜੀ। ਤੇ ਸਿਵਾਏ ਇੱਕ ਦੋ ਨੂੰ ਛੱਡ ਕੇ, ਠੀਕ ਹੈ ਜੀ। ਤੇ ਬਾਕੀ ਸਾਡੇ ਕੋਲ ਇਦਾਂ ਦੀਆਂ ਬਹੁਤ ਸਾਰੀਆਂ ਵੀਡੀਓ ਪਈਆਂ ਹੈਗੀਆਂ, ਜਿਹੜੀਆਂ ਮੈਂ ਅੱਜ ਤੱਕ ਹਲੇ ਸੋਸ਼ਲ ਮੀਡੀਆ ਤੇ ਨਹੀਂ ਪਾਈਆਂ ਹੈਗੀਆਂ, ਕਿਉਂਕਿ ਪਾਉਣ ਦਾ ਟਾਈਮ ਨਹੀਂ ਮਿਲਿਆ ਹੈਗਾ ਤੇ ਕੰਟੈਂਟ ਹੋ ਜਾਂਦਾ ਬਹੁਤ ਜ਼ਿਆਦਾ ਹਨਾ। ਤੇ ਬਟ ਮੈਂ ਪਾਵਾਂਗੀ ਹੌਲੀ ਹੌਲੀ ਕਰਕੇ ਜਿਨ੍ਹਾਂ ਦੀਆਂ ਰਹਿੰਦੀਆਂ ਨੇ, ਬਹੁਤ ਜਾਣਿਆਂ ਦੀਆਂ ਰਹਿੰਦੀਆਂ ਨੇ ਮੈਨੂੰ ਲੱਗਦਾ, ਕਈ ਤਾਂ ਸਾਲ ਸਾਲ ਪੁਰਾਣੀਆਂ ਨੇ ਦੀਵਾਲੀ ਵਾਲੀਆਂ, ਉਹ ਵੀ ਮੇਰੇ ਕੋਲ ਇਦਾਂ ਹੀ ਪਈਆਂ ਨੇ, ਮੈਂ ਹਾਲੇ ਤੱਕ ਪਾਈਆਂ ਨਹੀਂ ਹੈਗੀਆਂ। ਮੈਂ ਪਾਉਂਗੀ ਪਾਉਂਗੀ, ਮੇਰੇ ਫੋਨ ਦੇ ਵਿੱਚ ਹੈਗੀਆਂ ਨੇ, ਮੈਂ ਡਿਲੀਟ ਨਹੀਂ ਕੀਤੀ ਕੋਈ ਵੀ ਵੀਡੀਓ। ਤੇ ਬਾਕੀ ਮੇਰਾ ਸਮਾਨ, ਇੱਕ ਮਿੰਟ ਜੀ, ਚਾਹ ਬਣਾਵਾਂਗੇ ਹੁਣ ਆਪਾਂ ਘੈਂਟ ਜੀ। ਆ ਹੈਗਾ ਦੁੱਧ, ਪਾਣੀ ਆਪਾਂ ਪਾ ਲਿਆ ਵਾ। ਇੱਧਰ ਅੱਗੇ ਆਪਣੀ ਚਾਹ ਪੱਤੀ, ਖੰਡ ਤੇ ਇਲਾਇਚੀਆਂ ਵਗੈਰਾ ਜੋ ਵੀ ਆ, ਠੀਕ ਹੈ ਜੀ। ਤੇ ਚਾਹ ਬਣਾਉਂਦੇ ਆ ਕਿ ਗੁਰਮੀਤ ਲਈ ਵੀ ਲੈ ਕੇ ਜਾਵਾਂਗੇ। ਹੁਣ ਤੁਸੀਂ ਕਹਿਣਾ ਅੱਜ ਤਾਂ ਮੰਡੇ, ਅੱਜ ਛੁੱਟੀ ਕਿਵੇਂ, ਇਹ ਤਾਂ ਛੁੱਟੀ ਹੈ ਤੁਹਾਡੀ। ਓਹੋ, ਮੈਂ ਬੋਤਲ ਦਾ ਹਾਲ ਦੇਖੋ ਕੀ ਕਰਤਾ, ਕਿਉਂਕਿ ਇੱਕ ਹੱਥ 'ਚ ਕੈਮਰਾ, ਇੱਕ ਹੱਥ 'ਚ ਐਂ ਫੜਨਾ ਬੜਾ ਔਖਾ ਲੱਗਦਾ।
ਚਲੋ ਜੀ, ਤੇ ਮੈਂ ਕੀ ਦੱਸ ਰਹੀ ਸੀ? ਮੈਂ ਦੱਸ ਰਹੀ ਹਾਂ ਵੀ ਅੱਜ ਹੈਗਾ ਮੰਡੇ, ਆਪਾਂ ਛੁੱਟੀ ਨਹੀਂ ਕੀਤੀ ਕਿਉਂਕਿ ਚਾਈਨੀਜ਼ ਨਿਊ ਇਅਰ ਸਟਾਰਟ ਹੋ ਗਿਆ ਵਾ। ਤੇ ਚਾਈਨੀਜ਼ ਨਿਊ ਇਅਰ ਦੇ ਵਿੱਚ ਕੀ ਹੁੰਦਾ ਵਾ ਵੀ ਪਬਲਿਕ ਹੌਲੀਡੇਜ਼ ਦੇ ਵਿੱਚ ਆਪਾਂ ਛੁੱਟੀ ਨਹੀਂ ਕਰ ਸਕਦੇ, ਕਿਉਂਕਿ ਆਬਵੀਅਸ ਆ ਵੀ ਲੋਕਾਂ ਨੂੰ ਛੁੱਟੀਆਂ ਹੁੰਦੀਆਂ ਨੇ ਤੇ ਉਹ ਘੁੰਮਦੇ ਫਿਰਦੇ ਨੇਗੇ ਤੇ ਆਪਣੇ ਗਾਹਕ ਹੁੰਦੇ ਨੇਗੇ। ਮੀਂਹ ਪੈ ਰਿਹਾ ਵਾ ਪੂਰਾ, ਮੈਂ ਬਾਅਦ ਚ ਦਿਖਾਉਣੀ ਤੁਹਾਨੂੰ ਜਦੋਂ ਮੈਂ ਗੁਰਮੀਤ ਕੋਲੇ ਜਾਊਂਗੀ। ਤੇ ਹੁਣ ਮੈਂ ਕਿਹਾ ਮੈਂ ਚਾਹ ਬਣਾ ਕੇ ਲੈ ਕੇ ਜਾਂਦੀ, ਕਿਉਂਕਿ ਮੇਰਾ ਵੀ ਚਾਹ ਪੀਣ ਨੂੰ ਅੱਜ ਜੀਅ ਕਰਦਾ। ਮੈਂ ਸੋਚ ਰਹੀ ਮੈਂ ਚਾਹ ਛੱਡਣੀ ਹੈਗੀ, ਬਟ ਚਾਹ ਛੱਡੀ ਵੀ ਨਹੀਂ ਜਾ ਰਹੀ ਹੈਗੀ, ਕੀ ਕਰਾਂ? ਮਤਲਬ ਚਾਹ ਛੱਡਣੀ ਹੈ ਮਤਲਬ ਕਿ ਦੂਜੀ ਵਾਰ ਨਹੀਂ ਪੀਣੀ, ਇੱਕ ਵਾਰ ਤਾਂ ਚਲੋ ਮਾਰਨਿੰਗ 'ਚ ਪੀਣੀ ਪੀਣੀ ਹੈਗੀ। ਤੇ ਬਟ ਕਿਆ ਕरें, ਪੀ ਲੈਤੇ ਹੈਂ। ਇੱਕ ਮਿੰਟ, ਹੁਣ ਮੈਂ ਖੋਲ ਕੇ ਆਹ ਪਾ ਦਾਂ ਚਾਹ ਪੱਤੀ ਤੇ ਖੰਡ। ਬਸ ਕਿੱਧਰ ਜਿੱਥੇ ਮੈਂ ਫੋਨ ਰੱਖਿਆ ਵਾ ਉਹਦੇ 'ਚ ਖੰਡ ਉਹ ਮੈਂ ਇਹਦੇ 'ਚ ਪਾਉਣੀ ਆ, ਮੈਨੂੰ ਫੋਨ ਚੱਕਣਾ ਪੈਣਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪਹਿਲਾਂ ਹੁਣ ਮੈਨੂੰ ਪਹਿਲਾਂ ਚੀਨੀ ਪਾ ਦੇਵਾਂ, ਚੀਨੀ ਖੰਡ, ਚੀਨੀ ਵੀ ਆਪਾਂ ਇੱਕ ਚਮਚਾ ਪੂਰਾ ਭਰ ਕੇ ਦੋ ਪਾ ਦਿੰਦੇ ਹਾਂ। ਚਲੋ ਆਰਗੈਨਿਕ ਆ ਇਹ, ਫਿੱਕੀ ਹੁੰਦੀ ਥੋੜੀ ਜੀ। ਆ ਦੇਖੋ ਆਹ ਵਾਲੀ, ਸੋ ਜ਼ਿਆਦਾ ਹੀ ਪਾਣੀ ਚਾਹੀਦੀ ਹੈ ਫਿਰ ਤਾਂ ਜਾ ਕੇ ਹਲਕਾ ਟੇਸਟ ਆਉਂਦਾ ਮਿੱਠੇ ਦਾ। ਹੁਣ ਆਪਾਂ ਫੋਨ ਰੱਖ ਲੈਂਦੇ ਹਾਂ। ਹੁਣ ਆਪਾਂ ਪਾਵਾਂਗੇ ਤੁੱਕੇ ਦੇ ਨਾਲ ਚਾਹ ਪੱਤੀ। ਮੈਂ ਸਾਰਾ ਕੁਝ ਉਲਟ ਪੁਲਟ ਕਰਤਾ। ਮੈਂ ਪਹਿਲਾਂ ਤਾਂ ਅਸਲ ਦੇ ਵਿੱਚ ਲੌਂਗ ਇਲਾਇਚੀਆਂ ਪਾਉ, ਮੈਂ ਤਾਂ ਪਹਿਲਾਂ ਲੌਂਗ ਇਲਾਇਚੀਆਂ ਪਾਉਣੀ ਸੀਗੀ, ਤੇ ਹੁਣ ਮੈਂ ਪਹਿਲਾਂ ਖੰਡ ਪਾਈ ਤੇ ਮੈਂ ਚਾਹ ਪੱਤੀ ਪਾਈ ਇਹਦੇ ਚੱਕਰ 'ਚ, ਵਲੌਗ ਦੇ ਚੱਕਰ 'ਚ। ਹੁਣ ਮੈਂ ਪਾਉਂਗੀ ਇਲਾਇਚੀਆਂ, ਦੋ ਤਿੰਨ ਕੁ ਸੱਟਦੇ ਹਾਂ ਇਲਾਇਚੀਆਂ, ਦੋ ਤਿੰਨ ਕੁ ਸੱਟਦੇ ਹਾਂ ਲੌਂਗ, ਥੋੜ੍ਹੀ ਜਿਹੀ ਪਾਵਾਂਗੀ ਜਮੈਣ। ਜਮੈਣ ਵਾਲੀ ਚਾਹ ਮੈਨੂੰ ਬਹੁਤ ਵਧੀਆ ਲੱਗਦੀ ਹੈ। ਮੈਂ ਸਾਰਾ ਕੁਝ ਮਿਕਸ ਕੀਤਾ ਕਰਕੇ ਨਾ, ਗੁਰਮੀਤ ਨੇ ਮੇਰਾ ਅੱਡ ਅੱਡ ਰੱਖਿਆ ਹੋਇਆ ਸੀਗਾ। ਚਲੋ ਜਮੈਣ ਪਾ ਲੈਂਦੇ, ਪੇਟ ਤੋਂ ਸਹੀ ਹੁੰਦੀ ਹੈ, ਮੈਨੂੰ ਵਧੀਆ ਲੱਗਦੀ ਹੈ ਜਮੈਣ ਵਾਲੀ ਚਾਹ, ਸੌਂਫ ਵਾਲੀ ਵੀ। ਮੈਂ ਖਲਾਰਾ ਕਿੰਨਾ ਪਾਤਾ ਤੁਸੀਂ ਸੋਚ ਵੀ ਨਹੀਂ ਸਕਦੇ। ਨਾ ਹਾਲੇ ਤੱਕ ਮੈਂ ਗੈਸ ਸਾਫ਼ ਕੀਤਾ, ਮੈਂ ਰੋਟੀ ਬਣਾਈ ਸੀ ਦੁਪਹਿਰੇ, ਉਹ ਵੀ ਨਹੀਂ ਸਾਫ਼ ਕੀਤਾ। ਹੁਣ ਮੈਂ ਆਹ ਵਾਲਾ ਦੁੱਧ ਲੈ ਕੇ ਆਈ ਹਾਂ, ਉਹ ਆਉਂਦਾ ਹੀ ਨਹੀਂ ਹੈਗਾ ਜਿਹੜਾ ਅਸੀਂ ਯੂਜ਼ ਕਰਦੇ ਸੀਗੇ। ਮੈਂ ਪਾਣੀ ਰੱਖਿਆ ਵਾ। ਅੱਛਾ, ਹੁਣ ਇਹਨੂੰ ਥੋੜਾ ਰਿੱਝ ਲੈਣ ਦਿੰਨੇ ਆਂਗੇ ਚਾਹ ਨੂੰ, ਆਪਾਂ ਥੋੜਾ ਚਾਹ ਨੂੰ ਰਿੱਝਣ ਦਿੰਨੇ ਆਂਗੇ, ਠੀਕ ਹੈ ਜੀ। ਤੇ ਆਹ ਦੇਖੋ ਮੈਂ ਕਿੰਨਾ ਖਲਾਰਾ ਪਾਤਾ, ਠੀਕ ਹੈ। ਚਾਹ ਨੂੰ ਮਾੜਾ ਜਿਹਾ ਰਿੱਝ ਲੈਣ ਤੋਂ ਫਿਰ ਆਪਾਂ ਪਾਉਣੇ ਇਹਦੇ 'ਚ ਦੁੱਧ। ਦੇਖੋ ਜਵੈਣ ਪਾਈ ਕਿੰਨੀ ਸੋਹਣੀ ਲੱਗਦੀ ਆ। ਚਾਹ ਹੋ ਗਈ ਰਿੱਝ ਰਿੱਝ ਕਮਲੀ, ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਤੁੱਕੇ ਨਾਲ ਹੀ ਬਹੁਤਾ ਬਹੁਤਾ ਹੋਰ ਪਾਈਏ, ਥੋੜਾ ਜਿਹਾ ਹੋਰ ਪਾ ਲੈਂਦੇ ਹਾਂ, ਚਲੋ। ਹੁਣ ਇਹਨੂੰ ਉਬਾਲੇ ਆਉਣ ਦੇਣੇ ਆ। ਜਦ ਤੱਕ ਚਾਹ ਨੂੰ ਉਬਾਲੀ ਆਉਂਦੀ ਆ, ਮੈਂ ਤੁਹਾਨੂੰ ਦਿਖਾਉਂਦੀ ਆ ਬਾਹਰੋਂ। ਬਾਹਰੋਂ ਕੀ ਦਿਖਾਵਾਂ, ਠੰਡਾ ਠੰਡਾ ਮੌਸਮ ਹੋਇਆ ਆ। ਦੇਖੋ ਇੱਧਰ ਮੀਂਹ ਪੈਂਦਾ ਕਿਉਂ।
ਪੈਂਦਾ ਨਾ। ਆ ਦੇਖੋ, ਆ ਸਾਡੀ ਟੈਂਕੀ ਹੈਗੀ ਪਾਣੀ ਵਾਲੀ। ਇੱਥੇ ਕਿਚਨ ਆਪਣੀ ਆ ਵਾਲੀ, ਜਿੱਥੇ ਮੈਂ ਚਾਹ ਬਣਾ ਰਹੀ ਹਾਂ ਜੀ। ਇੱਥੇ ਤੱਕ ਆ ਮਤਲਬ ਏਰੀਆ ਆਪਣਾ, ਠੀਕ ਹੈ। ਆ ਪੌੜੀ ਪਈ ਹੈ ਸਾਡੀ ਲੋਹੇ ਦੀ। ਦੇਖੋ, ਮੈਂ ਤੁਹਾਨੂੰ ਦੱਸਿਆ ਸੀ ਨਾ, ਸਾਹਮਣੇ ਮੈਟ ਪਿਆ ਵਾ, ਦੇਖੋ ਇਹ ਬਲੈਕ ਕਲਰ ਦਾ ਹੀ ਆ। ਇਸੇ ਕਰਕੇ ਮੈਂ ਮੈਟ ਨਹੀਂ ਲਿਆ ਹੈ, ਕਿਉਂਕਿ ਮੈਂ ਬਲੈਕ ਕਲਰ ਲੈਣਾ ਨਹੀਂ ਸੀਗਾ। ਉਹ ਮੇਰੀ ਚਾਹ ਚਾਹ ਵੈਸੇ ਵਧੀਆ ਹੀ ਹੋ ਗਿਆ ਇੱਕ ਤਰ੍ਹਾਂ ਨਾਲ। ਕਾਲੀ ਜਿਹੀ ਨਹੀਂ ਬਣੀ, ਬਸ ਮੈਨੂੰ ਲੱਗਦਾ ਚਾਹ ਪੱਤੀ ਘੱਟ ਰਹਿ ਗਈ। ਚਲੋ ਕੋਈ ਗੱਲ ਨਹੀਂ। ਉਹ ਕੱਢਤੀ ਕੱਢਤੀ ਕੱਢਤੀ, ਕਰਤਾ ਉਹੀ ਕੰਮ। ਓਏ ਹਾਏ, ਕੋਲੇ ਖੜੀ ਨੇ, ਹਾਏ ਹਾਏ। ਓਹੋ, ਕੀ ਕਰਤਾ ਕਮਲ ਕੌਰ ਤੈਂ, ਕੀ ਕਰਤਾ? ਉਹ ਵੀਡੀਓ ਦੇ ਉਹ ਫੇਰ ਕੱਢ ਦੇ। ਹਾਏ ਹਾਏ, ਓਹੋ, ਸਾਰਾ ਖਰਾਬ ਕਰਤਾ। ਪਹਿਲੇ ਹੀ ਸਾਡਾ ਇੰਨਾ ਕੰਮ ਹੁੰਦਾ ਕੁਕਿੰਗ ਦਾ, ਹੀ ਖਰਾਬ ਹੀ ਰਹਿੰਦਾ। ਗਰਮ ਗਰਮ ਸਿੱਟੀ ਗਲਾਸ 'ਚ। ਆ ਚੱਕੋ। ਓਏ ਹੋਏ, ਤਾਂ ਜ਼ਿਆਦਾ ਹੀ ਪੈ ਗਈ। ਕੀ ਹੋਈ ਜਾਂਦਾ, ਕੀ ਹੋਈ ਜਾਂਦਾ? ਓਹੋ, ਗਰਮ ਬਹੁਤ ਆ। ਹਾਏ ਹਾਏ, ਆ ਗਰਮੀ ਤੇ ਰੱਖ ਲੈਂਦੇ ਆ। ਹੁਣ ਮੈਂ ਬਾਅਦ ਚ ਉਹਨੂੰ ਸਾਫ਼ ਕਰਦੀ ਆ ਚਾਹ ਚੁ ਪੀ ਕੇ। ਚਲੋ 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 ਚਲੋ। ਚਾਹ ਤਾਂ ਹੈਗੀ ਬਹੁਤ ਸਵਾਦ, ਬਟ ਖੰਡ ਬਹੁਤ ਪੈ ਗਈ, ਕਿਉਂਕਿ ਨਾ ਮੈਂ ਕਦੇ ਚਾਹ ਨਹੀਂ ਬਣਾਈ ਹੈਗੀ। ਮੈਂ ਮਤਲਬ ਕਿ ਕਿੰਨੇ ਸਾਲ ਬੀਤ ਗਏ, ਕਦੇ ਹੀ ਬਹੁਤ ਘੱਟ ਬਣਾਈ ਆ, ਇਹ ਨਹੀਂ ਵੀ ਨਹੀਂ ਬਣਾਈ, ਬਟ ਜ਼ਿਆਦਾਤਰ ਗੁਰਮੀਤ ਹੀ ਮਾਰਨਿੰਗ ਦੀ ਚਾਹ ਬਣਾਉਂਦੇ ਹੈਗੇ। ਬਸ ਮੈਂ ਉਹੀ ਆ ਮੇਰੀ ਇੱਕ ਬਸ ਮੇਰੀ ਮੇਨ, ਯਾਨੀ ਕਿ ਜਿਹਦੇ ਨਾਲ ਮੈਂ ਐਕਟਿਵ ਹੋ ਜਾਂਦੀ ਹਾਂ, ਤੁਰੰਤ ਚਾਰਜ ਹੋ ਜਾਂਦੀ ਹਾਂ। ਬਸ ਮੈਨੂੰ ਗੁਰਮੀਤ ਆਪਦੇ ਹੱਥ ਨਾਲ ਬਣਾ ਕੇ ਇੱਕ ਵਾਰ ਚਾਹ ਦੇ ਦੇਣ। ਕਦੇ ਵਲੌਗ 'ਚ ਦਿਖਾਇਆ ਨਹੀਂ, ਬਟ ਕਦੇ ਬਣਾਵਾਂਗੇ ਜ਼ਰੂਰ। ਤੇ ਹੁਣ ਮੈਂ ਜਾਣਾ, ਬਸ ਚੱਲਦੇ ਆਂਗੇ ਜਲਦੀ ਜਲਦੀ, ਟਾਈਮ ਕਾਫੀ ਹੋ ਗਿਆ, ਸਮਾਨ ਲੈ ਕੇ ਜਾਣਾ ਵਾ, ਮੀਂਹ ਹਟਿਆ ਨਹੀਂ ਹੈਗਾ। ਤੇ ਮੈਂ ਤੁਹਾਨੂੰ ਜਾ ਕੇ ਮਿਲੂੰਗੀ ਹੁਣ ਦੁਕਾਨ ਤੇ। ਓਕੇ, ਲਓ ਜੀ, ਚੱਲੀਏ ਚਾਹ ਲੈ ਕੇ ਗੁਰਮੀਤ ਕੋਲ ਚੱਲਦੇ ਆਂ। ਗੁਰਮੀਤ ਨੇ ਕਹਿਣਾ ਹੈ ਮੇਰੇ ਲਈ ਚਾਹ ਬਣਾ ਲਈ, ਇਹ ਕਿੱਦਾਂ ਹੋ ਗਿਆ? ਪਰ ਖੁਸ਼ ਹੋ ਜਾਂਦੇ ਹੁੰਦੇ ਜਦੋਂ ਮੈਂ ਉਹਨਾਂ ਲਈ ਚਾਹ ਲੈ ਕੇ ਜਾਵਾਂ। ਮੈਂ ਗਾਣੇ ਚੱਲੀ ਜਾਂਦੇ ਆ।
Wow, thank you, thank you Babbu.
ਬਾਰਿਸ਼ ਦੇ ਵਿੱਚ ਚਾਏ, ਬਾਰਿਸ਼ ਮੇਂ ਚਾਏ।
Thank you.
Welcome. Oh sorry.
Thank you, thank you.
ਹਾਂਜੀ, ਕਿੱਦਾਂ ਖੁਸ਼ੀ ਹੋਈ?
ਬਹੁਤ ਜ਼ਿਆਦਾ। ਵਾਓ, ਚਾਹ।
ਬਟ ਖੰਡ ਬਹੁਤ ਪੈ ਗਈ, ਪੀ ਕੇ ਦੇਖਿਓ, ਬਾਹਲੀ ਖੰਡ ਪੈ ਗਈ।
ਕਿ ਨਹੀਂ ਸਹੀ ਆ?
ਠੀਕ ਆ।
ਤੁਹਾਨੂੰ ਮੇਰੀ ਚਾਹ ਪਸੰਦ ਨਹੀਂ ਆਉਂਦੀ ਹੁੰਦੀ ਵੈਸੇ, ਸਹੀ ਸਹੀ ਦੱਸੋ।
ਠੀਕ ਆ ਵੈਸੇ ਗੱਲ।
ਸਹੀ ਹੈ ਦੱਸੋ।
ਹਾਂ, ਬਹੁਤ ਸਵਾਦ ਆ।
ਬਸ ਉਹ ਦੇਖੋ ਮੀਂਹ ਨੇ ਕੀ ਕੀਤਾ ਪਿਆ।
ਵਾਹ ਜੀ ਵਾਹ, thank you, thank you.
ਕਮਾਲ ਹੋ ਗਈ, ਕਮਾਲ। ਮੇਰੀ ਗੱਲ ਤਾਂ ਸੁਣੋ।
ਹਾਂਜੀ।
ਮਾੜੀ ਜੀ।
ਹਾਂ ਹਾਂ।
ਮੈਂ ਕਿਹਾ ਹਲੇ ਮੈਂ ਦੇਖਿਆ ਮੈਂ ਵਾਟਸਨ 'ਚ ਸੇਲ ਲੱਗੀ, ਇੱਕ ਦੋ ਲਿਪਸਟਿਕਾਂ ਲਿਆ ਵਾਂ।
ਲਿਆਓ ਲਿਆਓ ਪੁੱਤ।
ਕਿਉਂਕਿ ਉਹ ਬਾਅਦ ਦੇਖੋ ਸੋਹਣੀ ਲੱਗੀ ਜਿਹੜੀ ਮੇਰੇ ਲੱਗੀ ਲਿਪਸ ਦੇ ਉੱਤੇ।
ਹਾਂ, ਸੋਹਣੀ ਲੱਗਦੀ।
ਮੈਨੂੰ ਸਹੀ ਲੱਗਿਆ, ਟੈਕਸਚਰ ਲਾਈਟ ਆ ਕਾਫੀ।
ਲਿਆਓ ਲਿਆਓ।
ਚਲੋ ਦੇਖਦੀ ਆ। ਤੁਸੀਂ ਪਿਆਜ਼ ਕਰਨ ਲੱਗੇ?
ਹਾਂ, ਮੈਂ ਕਿਹਾ ਪਿਆਜ਼ ਕਰ ਲਈਏ।
ਠੀਕ ਹੈ ਜੀ। ਮੀਤ ਕੋਲੇ ਆ ਗਏ ਨੇ ਗਾਹਕ। ਬਸ ਹੁਣ ਥੋੜਾ ਮੀਂਹ ਘਟਿਆ ਨਾ, ਕਸਟਮਰ ਹੁਣ ਆਉਣੇ ਸ਼ੁਰੂ ਹੋ ਜਾਣਗੇ। ਲਓ ਜੀ ਗਾਇਜ਼, ਆਪਾਂ ਹੁਣ ਤੁਹਾਨੂੰ ਇੱਕ ਗੱਲ ਦੱਸਦੇ ਆਂ। ਇੱਕ ਮਿੰਟ, ਪਿੱਛੇ ਰੌਲਾ ਪੈ ਰਿਹਾ, ਆਵਾਜ਼ ਆ ਰਹੀ ਹੈ ਤੁਹਾਨੂੰ ਮੇਰੀ? ਤੇ ਆਪਾਂ ਹੈਗੇ ਆ ਇਸ ਟਾਈਮ ਦੁਕਾਨ ਤੇ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈਗਾ, ਤੇ ਆਪਾਂ ਰਵਾਂਗੇ ਇੱਥੇ 10 ਵਜੇ ਤੱਕ। ਤੇ ਮੈਂ ਬਲੌਗ the and ਇਸ ਲਈ ਕਰ ਦਿੰਦੀ ਹੁੰਦੀ ਆ ਆ ਕੇ ਇੱਥੇ ਜਲਦੀ, ਕਿਉਂਕਿ ਮੈਂ ਬਲੌਗ ਪਾਉਣਾ ਵੀ ਹੁੰਦਾ ਵਾ, ਕਿਉਂਕਿ ਹਲੇ ਬਲੌਗ ਨਾ ਉਹ ਸੈੱਟ ਨਹੀਂ ਬਹਿ ਰਹੇ ਹੈਗੇ, ਟਾਈਮਿੰਗ ਵਗੈਰਾ ਜਾਂ ਕੁਝ ਵੀ ਇਦਾਂ ਸੈਟਿੰਗ ਨਹੀਂ ਬੈਠ ਰਹੀ ਹੈਗੀ। ਤੇ ਤੁਹਾਨੂੰ ਪਤਾ ਹੀ ਆ, ਹੌਲੀ ਹੌਲੀ ਬੰਦਾ ਸਿੱਖਦਾ ਜਿਵੇਂ ਜਿਵੇਂ ਬੰਦਾ ਹਨਾ ਇਹ 'ਚ ਜਾਊਗਾ ਨਾ। ਤੇ ਇਸ ਕਰਕੇ ਬਾਕੀ ਬਹੁਤ ਇੰਟਰਸਟਿੰਗ ਹੋਣ ਵਾਲਾ ਵਾ ਹਨਾ ਕੁਛ ਉਹ ਮੈਂ ਕੁਛ ਇਦਾਂ ਚੀਜ਼ਾਂ ਨੇ ਜਿਹੜੀਆਂ ਬਹੁਤ ਵਧੀਆ ਕਹਿ ਸਕਦੇ ਹੋਣ ਵਾਲੀਆਂ ਨੇਗੀਆਂ, ਮਤਲਬ ਹਲੇ ਮੈਂ ਦੱਸ ਨਹੀਂ ਸਕਦੀ ਹੈਗੀ। ਤੇ ਕਿਉਂਕਿ ਜਿਹੜੀ ਚੀਜ਼ ਕਹਿੰਦੇ ਹੁੰਦੇ ਜਿੰਨਾ ਟਾਈਮ ਹੋਈ ਨਾ ਹੋਵੇ ਉਹਨੂੰ ਦੱਸਣਾ ਸਹੀ ਨਹੀਂ ਹੁੰਦਾ ਹੈਗਾ। ਬਟ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਕਿਉਂਕਿ ਤੁਸੀਂ ਮੇਰਾ ਵਲੌਗ ਦੇਖਦੇ ਹੋ, ਤੁਹਾਨੂੰ ਦੱਸਣਾ ਬਹੁਤ ਜ਼ਰੂਰੀ ਆ। ਪਰ ਹਲੇ ਥੋੜਾ ਟਾਈਮ ਰੁਕ ਜਾਓ, ਪਰ ਤੁਸੀਂ ਵਲੌਗ ਦੇਖਿਆ ਕਰੋ, ਸਬਸਕ੍ਰਾਈਬ ਕਰਕੇ ਰੱਖੋ ਚੈਨਲ ਨੂੰ, ਤਾਂ ਕਿ ਕੁਛ ਤਾਂ ਹੋਣ ਵਾਲਾ ਐਕਸਾਈਟਡ ਤੇ ਬਹੁਤ ਇੰਟਰਸਟਿੰਗ ਵਲੌਗ ਦੇਖੋਗੇ ਫਿਰ ਤੁਹਾਨੂੰ ਪਤਾ ਲੱਗਣਾ ਹਨਾ ਵੀ ਕੀ ਕੀ ਹੋਊਗਾ ਥੋੜੇ ਜਿਹੇ ਦਿਨਾਂ ਵਿੱਚ ਹੀ। ਸੋ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਬਸਕ੍ਰਾਈਬ ਕਰਕੇ ਰੱਖੋ। ਜੇ ਤੁਹਾਨੂੰ ਸਾਡੇ ਨਾਲ ਪਿਆਰ ਆ, ਸਾਡੇ ਵਲੌਗ ਵਧੀਆ ਲੱਗਦੇ ਆ, ਤਾਂ ਤੁਸੀਂ ਜ਼ਰੂਰ ਹਨਾ ਸਬਸਕ੍ਰਾਈਬ ਕਰੋ ਚੈਨਲ ਨੂੰ। ਤੇ ਬਾਕੀ ਹੁਣ ਮੈਂ ਤਾਂ ਤੁਹਾਨੂੰ ਪਤਾ ਮੈਂ ਜਾਊਂਗੀ ਆਪਣਾ ਸਮਾਨ ਦੇਖਣ ਥੋੜਾ ਜਿਹਾ ਮਾਲ, ਤੇ ਉਹ ਮੈਂ ਵਲੌਗ ਦੇਖਦੀ ਹਾਂ ਕਿ ਮੈਂ ਜਿਹੜਾ ਕੱਲ੍ਹ ਨੂੰ ਪਾਉਂਗੀ ਉਹਦੇ 'ਚ ਆਪਾਂ ਕਰ ਲਵਾਂਗੇ, ਕਿਉਂਕਿ ਹਲੇ ਥੋੜਾ ਸੈਟਿੰਗ ਨਹੀਂ ਬੈਠ ਰਹੀ ਵਲੌਗਿੰਗ ਵਗੈਰਾ ਦੀ। ਬਟ ਕਿਵੇਂ ਨਾ ਕਿਵੇਂ ਕਰਕੇ ਆਪਾਂ ਪਾ ਤਾਂ ਰਹੇ ਹਾਂਗੇ ਹਨਾ। ਤੁਸੀਂ ਪਿਆਰ ਵੀ ਦੇ ਰਹੇ ਹੋ, thank you so ਮੱਚ ਤੁਹਾਡਾ ਸਾਰਿਆਂ ਦਾ। ਤੇ ਚਲੋ ਠੀਕ ਆ, ਫਿਰ ਆਪਾਂ ਹੁਣ ਇਹ ਵਲੌਗ ਨੂੰ ਇੱਥੇ ਹੀ ਐਂਡ ਕਰ ਦਿੰਦੇ ਹਾਂ। ਆਪਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ ਮਿਲਾਂਗੇ, ਠੀਕ ਹੈ ਜੀ। ਓਕੇ ਬਾਏ, ਆਪਣਾ ਖਿਆਲ ਰੱਖੋ, ਬਾਏ।